ਅਸੀਂ ਮਾਧਵ ਨਗਰ ਚ ਰਹਿੰਦੇ, ਸਾਡੀ ਕੋਠੀ ਹੈ ਮਾਧਵ ਨਗਰ ਚ।
ਕੀ ਕਹਿਣਾ ਚਾਹੋਗੇ? ਚਿੱਟੇ ਦਾ ਦੈਂਤ ਹੈ, ਲਗਾਤਾਰ ਨੌਜਵਾਨੀ ਨੂੰ ਆਪਣਾ ਨਿਗਲਦਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਪੁਲਿਸ ਪ੍ਰਸ਼ਾਸਨ ਨੂੰ ਇਹ ਰੋਕਣਾ ਚਾਹੀਦਾ ਔਰ ਤਾਂ ਹੀ ਬੱਚਿਆਂ ਦੀ
ਤੁਹਾਡੀ ਡਬਲ ਐਫ ਬਲੋਕ ਦੀ ਕਾਫੀ ਚਰਚਾ ਹੈ, ਕਿੰਨੇ ਕੁ ਨੌਜਵਾਨ ਤੁਹਾਨੂੰ ਲੱਗਦੇ ਜਿਹੜੇ ਚਿੱਟੇ ਦੇ ਆਦੀ ਆ?
ਸਾਡੀ ਡਬਲ ਐਫ ਬਲੋਕ ਵਿੱਚ ਬਹੁਤ ਮੁੰਡੇ ਆ ਜਿਹੜੇ ਚਿੱਟੇ ਨੇ।
ਕੌਣ ਵੇਚਦਾ, ਕੌਣ, ਕੁਝ ਨਹੀਂ ਪਤਾ?
ਵੇਚਣੇ ਵਾਲਿਆਂ ਦੇ ਨਾਮ ਵੀ ਪਤਾ, ਪਰ ਰੋਕੀ।
ਮਤਲਬ ਕਦੀ ਪੁਲਿਸ ਨੂੰ ਕੀਤੀ ਜਾਣਕਾਰੀ ਦਿੱਤੀ ਇਹਦੇ ਬਾਰੇ?
ਦਿੱਤੀ ਜਾਣਕਾਰੀ, ਪਰ ਪੁਲਿਸ ਵਾਲੇ ਕੁਝ ਨਹੀਂ ਕਰਦੇ। ਉਹਨਾਂ ਨੂੰ ਬਸ ਉਹਨਾਂ ਨੇ ਪੈਸੇ ਖਾਦੇ ਹੁੰਦੇ, ਜਿਹੜੀ ਸਿੱਧੀ ਗੱਲ ਹੈ, ਪੱਧਰ ਰਸਤਾ ਪੈਸੇ ਖਾਦੇ ਹੁੰਦੇ, ਉਹ ਆਪਣੇ ਰਸਤੇ। ਉਹਨਾਂ ਨੂੰ ਕੋਈ ਕਿਸੇ ਨੇ ਮਤਲਬ ਨਹੀਂ, ਕਿਸੇ ਦਾ ਪੁੱਤ ਮਰ ਜਾਵੇ, ਕਿਸੇ ਦਾ ਘਰ ਉਜੜ ਗਿਆ। ਅੱਜ ਜਿਹਦਾ ਸਾਡਾ ਉਜੜਿਆ ਨਾ, ਇੱਕ ਦਿਨ ਸਭ ਦਾ ਹੀ ਉਜੜਨਾ ਜੇ ਕਿਸੇ ਨੇ ਆਵਾਜ਼ ਨਹੀਂ ਉਠਾਈ। ਭਤੀਜਾ ਹੈ, ਮੇਰੀ ਚਾਚੀ ਹੈ। ਹਾਂਜੀ, ਓਵਰਡੋਜ਼ ਭਾਜੀ ਇਹਨੇ ਤੇ ਇੱਕ ਇਹ ਤਾਂ ਓਵਰਡੋਜ਼ ਕਰਕੇ। ਹਾਂਜੀ, ਮੇਰਾ ਨਾਮ ਕਿਰਨ।
ਦੇਖੋ, ਜਿਹੜੀ ਚਿੰਤਾ ਦਾ ਵਿਸ਼ਾ ਤਾਂ ਇਹ ਬਹੁਤ ਵੱਡਾ ਗੰਭੀਰ ਸਮੱਸਿਆ ਹੈ। ਜਿੱਥੇ ਪੰਜਾਬ ਦੇ ਅੰਦਰ 700-800 ਦੇ ਬੰਦੇ ਦੇ ਮਗਰ ਇੱਕ ਕਾਂਸਟੇਬਲ ਹੋਣਾ ਚਾਹੀਦਾ, ਉੱਥੇ ਲਗਭਗ 3500 ਦੇ ਬੰਦੇ, 3500, 4000 ਬੰਦੇ ਦੇ ਮਗਰ ਇੱਕ ਕਾਂਸਟੇਬਲ ਹੈ। ਔਰ ਇਹ ਵੱਡੀ ਸਮੱਸਿਆ ਹੈਗੀ ਹੈ ਪੰਜਾਬ ਦੇ ਅੰਦਰ ਕਿ ਜਿਹੜੇ ਪੁਲਿਸ ਫੋਰਸ ਹੈ ਬਹੁਤ ਘੱਟ ਹੈ। ਔਰ ਫਿਰ ਵੀ ਜਿੰਨੀ ਵੀ ਪੁਲਿਸ ਫੋਰਸ ਹੈ, ਅਗਰ ਯਾਰ ਕਿਸੇ ਦੇ ਨਾਲ ਕੋਈ ਕਿਤੇ ਧਰਨਾ ਮੁਜ਼ਾਹਰੇ ਮੁਲਾਜ਼ਮ ਕਰਦੇ ਹੋਣ ਤਾਂ ਉੱਥੇ ਤਾਂ ਫੋਰਸ ਆ ਜਾਂਦੀ ਬਹੁਤ ਵੱਡੀ ਤਾਦਾਦ 'ਚ, ਪਰ ਜਿੱਥੇ ਨਸ਼ਾ ਰੋਕਣ ਦੀ ਗੱਲ ਆਉਂਦੀ, ਉੱਥੇ ਪੁਲਿਸ ਫੋਰਸ ਕਿਉਂ ਨਹੀਂ ਆਉਂਦੀ? ਉਹ ਜਿਹੜੀ ਪੁਲਿਸ ਫੋਰਸ ਉੱਥੇ ਵੀ ਲੱਗਣੀ ਚਾਹੀਦੀ ਹੈ। ਅਸੀਂ ਅੱਜ ਬਿਲਕੁਲ ਇੱਕ ਤੈਅ ਕਰਕੇ ਗੱਲ ਦੱਸ ਰਹੇ ਹਾਂ ਵੀ ਇੱਕ ਜਿਹੜਾ ਡਬਲ ਐਫ ਬਲੋਕ ਹੈ, ਉਹਦੇ ਆਲੇ ਦੁਆਲੇ ਸਾਰੇ ਨਸ਼ੇ ਦੇ ਸਭ ਤੋਂ ਵੱਧ ਵਪਾਰੀ ਇਕੱਠੇ ਹੋ ਗਏ ਔਰ ਲੇਡੀਜ਼ ਤੱਕ ਨਸ਼ਾ ਵੇਚ ਰਹੀਆਂ।
ਬਿਲਕੁਲ।
ਔਰ ਇਹਨਾਂ ਨੂੰ ਪਤਾ ਹੈ, ਪ੍ਰਸ਼ਾਸਨ ਨੂੰ, ਪੁਲਿਸ ਨੂੰ ਪਤਾ ਹੈ, ਇੱਕ ਇੱਕ ਬੰਦੇ ਦਾ ਪਤਾ ਹੈ, ਸ਼ਨਾਖਤ ਹੈ ਇਹਨਾਂ ਕੋਲ, ਪਰ ਨਹੀਂ ਰੋਕ ਰਹੇ। ਪਤਾ ਨਹੀਂ ਉਹ ਕਿਆ ਮਜਬੂਰੀ ਹੈ ਇਸ ਪੁਲਿਸ ਦੀ। ਅੱਜ ਇੱਕ 27 ਸਾਲ ਦੇ ਨੌਜਵਾਨ ਦੀ ਮੌਤ ਹੋ ਗਈ ਔਰ ਉਹਦੇ ਛੋਟੇ ਛੋਟੇ ਬੱਚੇ ਹੈ। ਆਉਣ ਵਾਲੇ ਸਮੇਂ 'ਚ ਤਾਂ ਲਗਾਤਾਰ ਜਿਹੜੀਆਂ ਮੌਤਾਂ ਹੈ, ਇਹ ਵਧਣਗੀਆਂ ਨਸ਼ੇ ਨਾਲ, ਘਟਣਗੀਆਂ ਨਹੀਂ। ਔਰ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਤੁਰੰਤ ਇਹਦੇ ਉੱਤੇ ਠੱਲ ਪਾਈ ਜਾਵੇ।
ਸਰ, ਇੱਕ ਪੇਸ਼ੈਂਟ ਬ੍ਰੌਟ ਡੈਡ ਹੀ ਆਇਆ ਸੀ ਸਾਡੇ ਕੋਲ ਐਮਰਜੈਂਸੀ ਦੇ ਵਿੱਚ, ਤੇ ਯੰਗ ਪੇਸ਼ੈਂਟ ਹੈ ਤੇ ਕੁਝ ਸਸਪੈਕਟਡ ਹੋ ਸਕਦਾ ਕਿ ਅਨਨੋਨ ਸਬਸਟੈਂਸ ਦਾ। ਬਾਕੀ ਸਰ, ਐਗਜ਼ੈਕਟ ਜੋ ਵੀ ਹੈ, that is after postmortem.
ਤੇ ਸਰ, ਪੋਸਟਮਾਰਟਮ ਕਰਾ ਰਹੇ ਹੋ ਜੀ?
ਬਿਲਕੁਲ, ਬਿਲਕੁਲ ਸਰ, ਜੋ ਗਵਰਨਮੈਂਟ ਦੀ ਪ੍ਰੋਟੋਕਾਲ ਹੈ, ਉਹਨਾਂ ਦੇ ਹਿਸਾਬ ਦੇ ਨਾਲ ਜੋ ਵੀ ਹੈ ਅੱਗੇ।
ਉਹ ਹੋਏਗਾ, ਯੰਗ ਡੈਥ ਹੈ, ਇਹਦਾ ਪੋਸਟਮਾਰਟਮ ਹੋਏਗਾ।
ਤੇ ਸਰ, ਪ੍ਰਾਥਮਿਕ ਜਾਂਚ ਕੀ ਲੱਗਿਆ ਤੁਹਾਨੂੰ?
ਸਰ, ਇੱਦਾਂ ਨਹੀਂ ਕੁਝ ਵੀ ਕਹਿ ਸਕਦੇ।
ਕਿਉਂਕਿ ਉਹਦੇ ਪਰਿਵਾਰ ਦਾ ਇਹ ਕਹਿਣਾ ਕਿ ਨਸ਼ੇ ਦੀ ਓਵਰਡੋਜ਼ ਕਰਕੇ ਐਸਾ ਹੋਇਆ ਜੋ ਵੀ ਹੋਇਆ।
ਸਰ, ਐਵਰੀਥਿੰਗ ਜਿਹੜੀ ਵੀ ਜੋ ਵੀ ਚੀਜ਼ਾਂ ਹੈ, ਇਹ ਪੋਸਟਮਾਰਟਮ ਦੇ ਵਿੱਚ ਹੀ ਪਤਾ ਲੱਗਣੀ ਹੈ। ਇੱਦਾਂ ਕੋਈ ਨਹੀਂ ਆਪਾਂ ਕਮੈਂਟ ਕਰ ਸਕਦੇ ਸਰ।
ਓਕੇ।
ਕੋ ਆਪਣਾ ਏਐਸਆਈ ਸੁਸ਼ੀਲ ਮੁੰਡਾ ਗਿਆ ਜੀ ਉੱਥੇ ਕਾਰਵਾਈ ਕਰਨ, ਡੈੱਡ ਬੋਡੀ ਦਿਖਾਉਣ। ਜੋ ਪੇਰੈਂਟ ਸਾਡੇ ਕੋਲ ਅਫੀਸ਼ੀਅਲ ਸਟੇਟਮੈਂਟ ਦੇਣਗੇ ਜੀ, ਤਾਂ ਜੋ ਉਸ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਆਊਗੀ ਜਾਂ ਵਿਸਰਾ ਰਿਪੋਰਟ ਆਊਗੀ, ਉਸ ਤੋਂ ਇਹ ਗੱਲਾਂ ਕਲੀਅਰ ਕਹਿ ਸਕਦਾ ਮੈਂ। ਬਾਕੀ ਜਦੋਂ ਤੱਕ ਨਹੀਂ ਆਉਂਦੀ, ਜੇ ਉਹ ਐਦਾਂ ਦੀ ਕੋਈ ਸਟੇਟਮੈਂਟ ਦਿੰਦੇ ਆ, ਫਿਰ ਆਪਾਂ ਉਹਨਾਂ ਦੇ ਬਿਆਨ ਦੇ ਆਧਾਰ ਤੇ, ਨਹੀਂ ਫਿਰ ਜਿਹੜਾ ਹੈਗਾ ਪੋਸਟਮਾਰਟਮ ਦੀ ਰਿਪੋਰਟ ਦੇ ਆਧਾਰ ਤੇ ਜਿਹੜੀ ਉਹ ਕਾਰਵਾਈ ਕੀਤੀ ਜਾਊ।
ਓਕੇ।